ਅੱਜ ਵਡੇਰਾ ਪਰਿਵਾਰ ਵੱਲੋਂ ਆਪਣੇ ਬਜ਼ੁਰਗ ਦੀ ਯਾਦ ਦੇ ਵਿੱਚ ਸੁਪਰ ਸਕੈਨ ਦੇ ਵਿਸਥਿਤ ਹਸਪਤਾਲ ਆਈ ਆਪਰੇਸ਼ਨ ਕੈਂਪ ਅਤੇ ਚੈੱਕਅਪ ਕੈਂਪਸ ਓਜਿਤ ਕੀਤਾ ਗਿਆ ਇਹ ਕੈਂਪ ਸਤਿਕਾਰਯੋਗ ਅਨਲ ਵਡੇਰਾ ਜੀ ਜਿਹੜੇ ਕਿ ਐਨ ਆਰ ਆ ਭਰਾ ਹਨ ਅਤੇ ਫਲੋਰ ਦੇ ਵਿੱਚ ਉਹ ਇੱਕ ਸਮਾਜਿਕ ਕਰਤਾ ਦੇ ਤੌਰ ਤੇ ਵਿਚਰ ਰਹੇ ਹਨ ਸੇਵਾ ਕਰ ਰਹੇ ਹਨ ਇਸ ਪਰਿਵਾਰ ਨੇ ਜਲੰਧਰ ਦੇ ਵਿੱਚ ਜਿਹਦੇ ਬਿਰਦਾ ਆਸ਼ਰਮ ਗਊਸ਼ਾਲਾ ਇਤਿਹਾਸ ਦਾ ਨਿਰਮਾਣ ਕੀਤਾ ਹੈ ਇਸ ਦੇ ਨਾਲ ਨਾਲ ਹੀ ਇਹ ਡੀਏਵੀ ਕਾਲਜ ਵੀ ਇਹਨਾਂ ਦੇ ਪਰਿਵਾਰ ਵੱਲੋਂ ਚਲਾਇਆ ਜਾਂਦਾ ਹੈ 플ੋਰ ਦੇ ਵਿੱਚ ਸੋ ਇਹ ਪਿਛਲੇ ਸਾਲਾਂ ਹੀ ਤਰ੍ਹਾਂ ਇਸ ਸਾਲ ਵੀ ਇਹ ਕੈਂਪ ਦਾ ਇਹ ਯੋਜਨ ਕਰ ਰਹੇ ਹਨ ਔਰ ਇਸ ਯੋਜਨ ਕਰਨ ਦੇ ਲਈ ਬਲੱਡ ਬੈਂਕ ਰੋਟਰੀ ਸਾਊਥ ਈਸ ਅਤੇ ਬ੍ਰਹਮ ਕੁਮਾਰੀ ਵਿਸ਼ਵ ਵਿਦਿਆਲਿਆ ਉਹਨਾਂ ਨੂੰ ਭਰਪੂਰ ਸਹਿਯੋਗ ਮਿਲਿਆ ਔਰ ਇੱਕ ਕੈਂਪ ਜਿਹੜਾ ਹੈਗਾ ਸਫਲਤਾਪੂਰਵਕ ਸੰਪੰਨ ਹੋ ਰਿਹਾ ਹੈ ਇਸ ਕੈਂਪ ਦੇ ਵਿੱਚ ਹੁਣ ਤੱਕ ਲਗਭਗ 350 ਤੋਂ ਉੱਪਰ ਪੇਸ਼ੈਂਟ ਨੇ ਆ ਕੇ ਆਪਣੀ ਅੱਖਾਂ ਚੈੱਕਅਪ ਕਰਾਇਆ ਹੈ ਔਰ ਉਹਨਾਂ ਦੇ ਵਿੱਚੋਂ ਲਗਭਗ 40 ਤੋਂ ਉੱਪਰ 45 ਪੇਸ਼ੈਂਟ ਉਹ ਨਿਕਲੇ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਜਿਹੜਾ ਡਾਕਟਰ ਸਾਹਿਬ ਅੱਜ ਅਤੇ ਕੱਲ ਦੋਨੋਂ ਦਿਨਾਂ ਦੇ ਵਿੱਚ ਆਪਰੇਸ਼ਨ ਕਰਨਗੇ ਔਰ ਸਾਰੇ ਪੇਸ਼ੈਂਟ ਨੂੰ ਲੋੜ ਅਨੁਸਾਰ ਦਵਾਈਆਂ ਦਿੱਤੀਆਂ ਗਈਆਂ ਔਰ ਨਾਲ ਉਹਨਾਂ ਨੂੰ ਸਪੈਕਟिकल्स ਵੀ ਉਡਾਨ ਕੀਤੇ ਗਏ ਹਾਂ ਸੋ ਇਸ ਕੈਂਪ ਨੂੰ ਸਫਤਤਾ पूर्वक ਨੇਪਰੇ ਚਾੜ੍ਹਨ ਲਈ ਸਾਰੇ ਹੀ ਸ਼ਹਿਰ ਵਾਸੀਆਂ ਦਾ ਭਰਪੂਰ ਸਹਿਯੋਗ ਮਿਲਿਆ ਮੈਂ ਬੇਨਤੀ ਕਰੂੰਗਾ ਸਭ ਨੂੰ ਕਿ ਕਿਰਪਾ ਕਰਕੇ ਉਹ ਲੋਕ ਜਿਹੜੇ ਕਿ ਆਰਥਿਕ ਪੱਖੋਂ ਆਪਣੀ ਅੱਖਾਂ ਦਾ ਇਲਾਜ ਨਹੀਂ ਕਰਾ ਸਕਦੇ ਅੱਖਾਂ ਦਾ ਕੈਟ੍ਰਿਕ ਪ੍ਰਬੰਧਨ ਕਰਾਉਣਾ ਹੈ ਉਹ ਕਿਰਪਾ ਕਰਕੇ ਬਲੱਡ ਬੈਂਕ ਆ ਕੇ ਸਾਨੂੰ ਮਿਲ ਅਸੀਂ ਕੋਸ਼ਿਸ਼ ਕਰਕੇ ਉਹਨਾਂ ਦੀਆਂ ਅੱਖਾਂ ਨੂੰ ਰਾਹਤ ਕਰਾਉਣ ਤੋਂ ਬਾਅਦ ਇਦਾਂ ਦੀ ਬਣਾਉਣ ਦੀ ਕੋਸ਼ਿਸ਼ ਕਰਨਾ ਜੋ ਉਹਨਾਂ ਨੂੰ ਪਰਮਾਤਮਾ ਨੇ ਜਨਮ ਵਿਲੇ ਪ੍ਰਦਾਨ ਕੀਤੀਆਂ ਸੀ ਤਾਂ ਜੋ ਆਉਣ ਵਾਲੇ ਟਾਈਮ ਤੇ ਇਸ ਪੁੱਤਰ ਦਾ ਪਰਪੂਰ ਨਜ਼ਾਰਾ ਉਹ ਲੈ ਸਕਣ ਇਨ੍ਹਾਂ ਸ਼ਬਦਾਂ ਦੇ ਨਾਲ ਵਡੇਰਾ ਪਰਿਵਾਰ ਦਾ ਧੰਨਵਾਦ ਅਤੇ ਸਾਰੇ ਸਹਿਯੋਗੀਆਂ ਦਾ ਧੰਨਵਾਦ ਕਰਦਾ ਹਾਂ ਸਾਰਿਆਂ ਨੂੰ ਪ੍ਰਾਰਥਨਾ ਇਹ ਹੀ ਹੈ ਕਿ ਅੱਖਾਂ ਜਿਹੜੀਆਂ ਹਨ ਇਸ ਦੀ ਸੰਭਾਲ ਕਰਨ ਲਈ ਆਪਣਾ ਉਪਰਾਲਾ ਕਰੋ ਅਤੇ ਜਿੱਥੇ ਸਹਿਯੋਗ ਦੀ ਉਰਤਿਆ ਸਾਨੂੰ ਮਿਲੋ ਬਹੁਤ ਬਹੁਤ ਮਹਿਮਾਨੀ